ਬਾਕੀ ਖੁਸ਼ ਰਹੋ।
ਆ ਦੇਖੋ ਜੀ, ਤੂਤੀਆਂ ਦੀ ਰੁੱਤ ਆ ਗਈ ਤੇ ਲੱਗੀਆਂ ਪਈਆਂ ਚਿੜੀਆਂ ਖਾਣ। ਆਓ, ਆ ਗਈ ਵੱਡੀ ਚਿੜੀ। ਨਿਕਲ ਆਓ, ਨਿਕਲ ਆਓ ਬਾਹਰ। ਮੈਂ ਸੱਦਦੀ ਆ ਮਾਂ ਨੂੰ।
ਹਾਏ, ਬਹੁਤ ਮਿੱਠੀਆਂ ਤੂਤੀਆਂ।
ਖਾ ਲਓ, ਖਾ ਲਓ ਬੀਬੀ, ਬਲੈਕ ਜਿਹਾ ਕਲਰ ਦਾ ਹੈ ਨੀ।
ਮਿੱਠੀਆਂ ਮਿੱਠੀਆਂ ਤੂਤੀਆਂ।
ਅੱਛਾ ਜੀ, ਮੈਂ ਦੱਸ ਕੇ ਆਉਂਦੀ ਮਕਾਨ ਮਾਲਕ ਨੂੰ, ਤੂਤੀਆਂ ਦੇ ਮਾਲਕ ਨੂੰ, ਤੁਹਾਡੀਆਂ ਤੂਤੀਆਂ ਖਾਈ ਜਾਂਦੇ ਆ ਚੋਰ।
ਹਾਂ। ਹੋਰ।
ਲਓ ਜੀ, ਸਾਡੇ ਭਾਂਜੀ ਆਈ ਹੋਈ ਸੀ ਤੇ ਅੱਜ ਆਪਾਂ ਨੂੰ ਬੱਸ ਚੜਾਉਣ ਆਏ ਸੀ।
ਇਹ ਮੇਰੀ ਬਹੂ ਹੈ ਤੇ ਮੇਰੀ
ਇਹ ਤਾਂ ਮੇਰੀ ਬਹੂ ਹੈ ਤਾਂ ਮੇਰੀ
ਨੈਟ ਸਲੋ ਹੋ ਗਿਆ ਸੀ ਮੇਰਾ ਨਾਲ
ਚਾਚੀ ਬਹੂ।
ਚੱਲ ਆ ਨਾਲ ਹੀ ਲੈ ਲੈ
ਛੋਨੀ। ਦੇਖੋ ਜੀ ਸਾਡਾ ਅੱਡਾ। ਦੀਦੀ ਆਏ ਹੋਏ ਸੀ ਤੇ ਦੀਦੀ ਨੂੰ ਆਪਾਂ ਬੱਸ ਚੜਾਉਣ ਆਏ ਹੋਏ ਆ ਤੇ ਲੱਗਿਆ ਪਿਆ ਤੂਤੀਆਂ ਦੇ ਲਾਲਚ। ਦੀਦੀ, ਬੇਰ ਵੀ ਲੱਗਿਆ ਹੋਇਆ? ਕਿੱਥੇ ਲੱਗਿਆ ਜੀ? ਉਹ ਬੇਰੀ ਤੇ ਕੰਡੇ ਦੇ ਲੜੇ। ਚਲੋ ਵੀ, ਅਸੀਂ ਚੱਲੇ ਆ, ਬਾਏ। ਬੱਸ ਆ ਗਈ, ਬੱਸ ਚੜਾ ਲਓ, ਚੜਾ ਲਓ। ਬੱਸ ਬੱਸ ਮਿਲਣਾ ਮੁੰਨਾ।
ਚਲੋ ਠੀਕ ਆ।
ਬਾਏ ਦੀਦੀ।
ਆਈਸ I down like.
Hi guys, ਮਾੜੀ ਹੋਈ।
A K forty seven load. Puncture ਹੋ ਗਿਆ।
ਦੇਖੋ ਕੀ ਹੋ ਗਿਆ ਮੋਦੀ, ਤੁਰ ਕੇ ਕਿਉਂ ਆਇਆ?
ਟਾਇਰ ਖਰਾਬ ਹੋ ਗਿਆ ਗਰੀਬਾਂ ਦਾ। ਉਹ ਟਾਇਰ ਪਵਾ ਕੇ ਲੈ ਕੇ ਜਾਣਾ ਕੱਲ।
ਜਾਮਾ ਮੋਦੀ ਦਾ ਪੈਂਚਰ ਹੋ ਗਿਆ।
ਆਜੋ ਜੀ, ਆਜੋ। ਮੈਂ ਆ ਜਾ ਯਾਰ, ਐ ਨਾ ਕਰ ਆ।
ਮੋਦੀ ਭੈੜੀ ਹੁੰਦੀ ਤੇਰੇ ਨਾਲ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਤੁਹਾਨੂੰ ਪਤਾ ਹੀ ਆ ਕਿ ਦੋ ਦਿਨ ਹੋ ਗਏ ਆਪਾਂ ਕੋਈ ਵਲੌਗ ਨਹੀਂ ਪਾਇਆ ਸੀ। ਥੋੜਾ ਜਿਹਾ ਐਕਚੁਅਲੀ ਆਪਾਂ ਬਿਜੀ ਸੀਗੇ ਤੇ ਆਪਾਂ ਨਾ ਕੋਈ ਚੀਜ਼ ਲਾਣੀ ਸੀਗੀ ਤੇ ਉਹਦਾ ਕੰਮ ਜਿਹਾ ਨਹੀਂ ਬਣਿਆ ਤੇ ਥੋੜਾ ਜਿਹਾ ਮੂਡ ਸੈੱਟ ਸੀ ਤੇ ਮੂਡ ਸੈੱਟ ਕਰਨ ਲਈ ਆਪਾਂ ਲਾਉਣ ਲੱਗੇ ਹਾਂ। ਫੋਨ ਦੇ ਵਿੱਚ ਗੇਮ ਖੇਡਣ ਲੱਗੇ ਹਾਂ ਕੋਈ ਵਧੀਆ ਜਿਹੀ। ਤੁਹਾਨੂੰ ਪਤਾ ਹੀ ਆ, ਜਦੋਂ ਬੰਦਾ ਫ੍ਰੀ ਹੁੰਦਾ ਤਾਂ ਗੇਮ ਖੇਡ ਕੇ ਟਾਈਮ ਪਾਸ ਕਰਦਾ ਹਨਾ। ਤੇ ਦੀਪ ਵਰਗੇ ਆਏ ਹੋਏ ਸੀਗੇ ਤੇ ਬਾਕੀ ਆਪਣੀ ਫੈਮਿਲੀ ਘਰੇ ਬੈਠੇ ਹੋਏ ਆ ਤੇ ਮੈਂ ਮਹਿਕ ਕੋਲ ਆਈ ਸੀਗੀ ਤੇ ਮਹਿਕ ਤੋਂ ਪਰਚੀਆਂ ਬਣਵਾਉਣ ਲੱਗੀ ਆ ਤੇ ਮੇਰੇ ਥੋੜਾ ਜਿਹਾ ਨਾ ਹੱਥ ਤੇ ਕੱਟ ਲੱਗ ਗਿਆ ਸੀਗਾ। ਮੈਂ ਕੱਪੜੇ ਧੋਣ ਲੱਗੀ ਸੀ, ਬਲੇਡ ਵੱਜ ਗਿਆ ਸੀ ਤੇ ਉਹਦੇ ਕਰਕੇ ਆਪਣਾ ਹੱਥ ਕੰਮ ਨਹੀਂ ਕਰਦਾ ਸੀ। ਤੇ ਆਪਾਂ ਅੱਜ ਮਹਿਕ ਤੋਂ ਲਾਉਣ ਆਇਆ, ਮਹਿਕ ਰੋਟੀ ਖਾ ਰਹੀ ਆ ਤੇ ਮਿਲਦੇ ਫਿਰ ਆਪਾਂ ਅੱਗੇ। ਤੁਹਾਨੂੰ ਆਪਾਂ ਸੱਟ ਦਿਖਾਉਂਦੇ, ਮੇਰੇ ਸੱਟ ਜ਼ਿਆਦਾ ਹੀ ਲੱਗ ਗਈ ਆ। ਤੇ ਫਿਰ ਆਪਾਂ ਖੇਡਦੇ ਆ ਗੇਮ ਤੇ ਆਪਣੇ ਵਲੌਗ ਨਾਲ ਬਣੇ ਰਹੋ ਤੇ ਕਮੈਂਟ ਕਰਕੇ ਦੱਸਿਓ ਆਪਣਾ ਵਲੌਗ ਕਿੱਦਾਂ ਲੱਗਿਆ।
ਭੂਤ ਵਾਂਗੂ ਬਣ ਕੇ ਆ ਗਿਆ ਉਹ ਚੱਕ ਜਾ।
ਆ ਸੱਚੀ? ਕਿੱਥੇ ਦੇਖਿਆ?
ਹਮ, ਤੇ ਪਰ ਉਹ ਚਿੱਲੀ ਜਾਣ ਵਾਲੀ ਵੀ ਆਉਂਦਾ।
ਅੱਛਾ, ਜਾ ਵੜਿਆ।
ਨਹੀਂ ਆਉਂਦਾ ਫੇਰ।
ਤੈਨੂੰ ਫੜ ਕੇ ਲੈ ਕੇ ਜਾਊ।
ਦੇਖ ਲੈ ਸਾਡੇ ਨੰਨੂ ਦੀਆਂ ਗੱਲਾਂ।
ਉਹ ਨਾ
ਕੌਣ ਆਇਆ? ਉਹਦਾ ਨਾਮ ਕੀ ਆ?
ਜੋਕਰ ਸੀ।
ਜੋਕਰ? ਉਹ ਕੀ ਹੁੰਦਾ?
ਉਹ ਜੋਕਰ ਉਹ ਜੋਕਰ ਬਣ ਕੇ ਨਾ ਹੱਥਾਂ ਦਾ ਹੁੰਦਾ ਜੋਕਰ ਵਾਲੀ।
ਅੱਛਾ, ਉਹ ਕਿਹਦਾ ਦੇਖਣ ਚ ਕਿਹੜੇ ਕਲਰ ਦੀ ਡਰੈਸ ਪਾਈ ਆ?
ਤੇ ਹੁਣ ਉਹਦੇ ਚਿੱਟੀ ਚਿੱਟੀ।
ਚਿੱਟੇ ਪਾਈ ਆ, ਮੂੰਹ ਤੇ ਕੀ ਲੱਗਿਆ ਹੋਇਆ?
ਉਹ ਭੂਤ ਵਾਂਗੂ ਜਿਹਾ ਬਣ ਕੇ ਆਇਆ।
ਅੱਛਾ, ਤੁਸੀਂ ਡਰ ਗਏ ਸੀ?
ਹਮ, ਹਾਂ, ਤੇ ਉਹ ਮੇਰੇ ਨਾ ਸਹੇਲੀਆਂ ਦੇ ਮਗਰ ਪੈ ਗਏ ਸੀ।
ਅੱਛਾ, ਚਲ ਆਪਾਂ ਵੀ ਦੇਖ ਕੇ ਆਉਂਦੇ ਆ। ਦੇਖੋ ਜੀ, ਮੈਂ ਨਾ ਕੱਪੜੇ ਧੋਣ ਲੱਗੀ ਸੀ, ਮੇਰੇ ਬਲੇਡ ਵੱਜਦੀ ਆ ਤੇ ਹੱਥ ਲੱਗ ਗਿਆ ਕੱਟ, ਤੇ ਇਸ ਲਈ ਫਿਰ ਆਪਾਂ ਮਹਿਕ ਤੋਂ ਹੈਲਪ ਲਵਾਂਗੇ। ਮੈਂ ਕਿ ਸਾਡੇ ਛੋਟੇ ਨੰਨੂ ਲਿਆਈ ਸੀ ਪੈਨ ਕਾਪੀ, ਤੇ ਹੁਣ ਅਸੀਂ ਬਣਾਉਣ ਲੱਗੇ ਪਰਚੀਆਂ। ਤੇ ਮੈਂ ਹੁਣ ਰੋਟੀ ਖਾ ਕੇ ਚਾਹ ਪੀਣ ਲੱਗ ਗਿਆ। ਮੈਂ ਕਿਹਾ ਚਲੋ ਫਿਰ ਰੈਡੀ ਹੋ?
ਦੀਦੀ ਉਹ ਜੀ।
ਪਹਿਲਾਂ ਛੋਟੇ ਛੋਟੇ ਪੀਸ ਕਰਾਂਗੇ ਨਾ। ਮੈਂ ਕਿਹਾ
ਫਿਰ ਇਹਨੂੰ ਐਂ ਕਰਨਾ।
ਗੇਮ ਕਿਹੜੀ ਖੇਡਣੀ ਆਪਾਂ?
ਕਿਵੇਂ ਸੀ?
ਸੇਬ ਕੇਲੇ ਵਾਲੀ। ਹਾਂਜੀ ਮੈਡਮ, ਆ ਜਾਓ।
ਚੱਲ।
ਆਈ ਕਰਨੀ।
ਆ ਵੇ ਇੱਥੇ ਕਰਕੇ ਲੈ
ਆ
ਉਹਨੇ ਦੀਦੀ ਨੂੰ ਐਂ ਕਰਨਾ।
ਕੀ ਕਰੀ ਜੰਨੇ ਓਏ?
ਓਏ ਓਏ,
ਪਰਚੀਆਂ
ਪੰਜ ਉਹਨੇ ਨੇ ਦੀਦੀ
ਐਵੇਂ ਬਣਾਉਣਾ ਸੀ ਐਵੇਂ।
ਉਹ ਤਾਂ ਕਰ ਗਲਤ। ਕਿਹੜਾ ਸਾਈਜ਼ ਸਹੀ ਆ, ਸਾਰਿਆਂ ਨੇ ਕਮੈਂਟ ਕਰਕੇ ਦੱਸੋ। ਤੁਹਾਡਾ ਸਾਈਜ਼ ਦਿਖਾਓ। ਛੋਟੇ ਛੋਟੇ ਬਣਾਉਣੇ ਆ ਕਾਕੇ
ਇੱਧਰਲਾ ਸਹੀ ਹੈ, ਛੋਟਾ।
ਨਹੀਂ ਬੁੱਗੋ, ਛੋਟੀਆਂ ਛੋਟੀਆਂ ਚ ਇੰਨਾ ਪਤਾ ਨੀ ਲੱਗਣਾ, ਵੱਡਿਆਂ ਚ ਲੁਕੋਏ ਜਾਣਗੇ ਐਵੇਂ, ਸਾਰੇ ਸੇਬ ਲੁਕੋਏ ਜਾਣ।
ਸੇ ਆਹ ਵੇ ਲੋਕ ਜਾਣਗੇ ਐਂ ਕਰ।
ਚੱਲ ਐਵੇਂ ਠੀਕ ਆ।
ਹੂੰ।
ਠੀਕ ਆ ਨਾ?
ਐਂ ਕਰਨਾ।
ਜੋ ਤੁਹਾਨੂੰ ਪਸੰਦ ਆ।
ਮੈਂ ਤਾਂ ਲਿਖਾਂਗੇ ਤਾਂ ਤੂੰ ਹੀ।
ਲਿਖ ਦੂੰਗੀ।
ਮੈਂ ਤਾਂ ਬੋਲੀ ਮੈਂ ਆ ਜਾਊਂਗੀ ਵੀਡੀਓ ਤੇ।
ਦੀਦੀ ਇਹਨੂੰ ਐਂ ਕਰਨਾ।
ਨਹੀਂ, ਸੱਸ ਨੂੰ ਘਰ ਲਿਖ ਦੂਗੀ। ਮੈਨੂੰ ਘਰ ਕਰ ਦੇਗਾ।
ਮੈਂ ਤਾਂ ਫੋਟਾ ਲਾ ਕੇ ਆਉਣੀ, ਉਹਦੇ ਨਾਲ ਵਧੀਆ ਉਹਨਾਂ
ਹੈ ਹਾਂ, ਉਹਦੇ ਨਾਲ ਵਧੀਆ ਬਣ ਜਾਣਾ।
ਸਕੇਲ ਨਾਲ ਵਧੀਆ ਪਾ ਕੱਟੀਆਂ ਜਾਂਦੀਆਂ।
ਨੂਰ, ਸਕੇਲ ਹੈਗਾ ਤੇਰੇ ਕੋਲ?
ਹਾਂ।
ਦੇ ਦੇ।
ਅਸੀਂ ਨਿੱਕੇ ਹੁੰਦੇ ਖੇਡਦੇ ਰਹੇ।
ਹਾਂ, ਪੁੱਛ ਕੱਢੀ ਸੋਨੂੰ।
ਹਾਂ, ਫਿਰ ਆਹ ਮੇਲਾ ਲਾ ਕੇ ਆਓ ਜਿਵੇਂ ਮਰਜ਼ੀ।
ਟੋਡੀ ਤਾਂ ਸਾਰੇ ਪਰੇ ਲਈ ਕਰਦਾ।
ਉਹ ਕਾਪੀ ਦੇ ਇੱਕ ਪੁੱਤ ਕਾਪੀ। ਪੁਰਾਣੀ ਪੁਰਾਣੀ ਕੁਛ ਮਰਜ਼ੀ ਦੇ ਦੇ।
ਹਾਏ, ਇੱਕ ਪੇਜ ਭਰਨੇ।
ਸੇਬ ਕੋਈ ਨਹੀਂ।
ਮੈਨੂੰ ਫਾਲਤੂ ਕਿਉਂ ਬੋਲੀ ਜਾਂਦਾ?
ਓਏ ਖੱਬੂ ਆ ਤੂੰ।
ਯੈਸ।
ਹਾਂ, ਖੱਪੂ ਹੱਥ ਨਾਲ ਲਿਖਦੀ ਆ।
ਇਹਨਾਂ ਦੀ ਅਰਸ਼ੂ ਵੀ ਐਂ ਲਿਖਦੀ ਹੈ ਨਾ।
ਹਾਂ, ਆਹ ਪਰਚੀ ਬਲੇਟ ਦੂਗੀ ਭੂਆ ਆਪੀ, ਉਹਨੂੰ ਫੜਾ ਦੇ। ਮੈंने ਇਹ ਦੱਸ ਵੀ ਚਾਰ ਸੇਬ ਹੋ ਗਏ।
ਚਲੋ ਬਈ, ਸਾਡੇ ਕੋਲ ਲਾ ਕੇ ਨਾ ਕਰਾਉਣਾ ਮੈਂ ਇਸ ਤਰ੍ਹਾਂ।
ਉਹ ਫੁੱਫੜ ਵੀ ਖੇਡੂਗਾ
ਹੂੰ।
ਕਿ ਫੁੱਫੜ ਨੇ ਕਿਹਾ ਵੀ ਖੇਡ ਗਏ।
ਹੂੰ, ਉਹ ਵੀ ਖੇਡ ਲੂਗਾ।
ਆਂਦਾ ਫੁੱਫੜ ਨੂੰ ਪੁੱਛਣਾ ਆਂਦਾ ਫੁੱਫੜ ਨੂੰ, ਪਰ ਮੈਂ ਸੰਗ ਦੀ ਮਾਰੀ ਨਹੀਂ ਆਈ, ਉਹ ਤੋਂ ਮੈਂ ਹੱਸਣ ਲੱਗ ਗਈ।
ਹੂੰ। ਉਹ ਕਿਹੜਾ ਕੁਛ ਕਹਿੰਦਾ ਵਾ?
ਮੈਂ ਤਾਂ ਬਹੁਤ ਵਾਰੀ ਆ ਗਈ ਹਾਂ ਪਹਿਲਾਂ ਤਾਂ।
ਚੱਲ ਹੋਰ ਕੱਢ ਪੇੜ।
ਬਸ ਕਿਹੜਾ ਬਹੁਤ ਸੋਹਣਾ।
ਮੈਨੂੰ ਆ ਕਿਹੜੇ ਸੇਬ ਸੇਬ ਦੇ ਓਏ।
ਹਾਂ ਹਾਂ।
ਕਿਹੜਾ ਚਾਰ ਸੇਬ ਇੱਕ ਨੂੰ ਕਿੰਨੇ ਫੜਾਤੀਆਂ ਸੇਬ ਦੀਆਂ? ਮੈਂ ਦੋ ਫੜਾਤੀਆਂ, ਦੋ ਆ
ਦੋ।
ਹਾਂ, ਸੰਤਰਾ
ਫੜਾ। ਆ ਕੇਲਾ ਬਣਾਉਣਾ।
ਇੱਕ ਆ ਆ ਸੇਵੀ ਹੈ ਨਾ।
ਬਣਾ ਲਾ। ਹਾਂ ਹਾਂ, ਸੇਬ ਦੀ ਕੱਟ।
ਉੱਧਰ ਕੀ, ਉਹ ਕਿੱਧਰ ਗਈ?
ਸੰਤਰੇ ਦਾ ਸੱਤ ਲਿਖਦਾ ਤਾਂ ਮੈਨੂੰ ਐਵੇਂ ਨਹੀਂ ਪਤਾ ਸੰਤਰੇ ਦਾ ਕਿੰਨਾ ਹੁੰਦਾ।
ਤੇ ਚਾਰ ਹੁੰਦੇ ਆ।
ਸੱਤ ਹੁੰਦਾ ਪੁੱਤ। ਹਾਂ, ਤਾਂ ਮੈਨੂੰ ਪਤਾ ਸੀ ਚਾਰ ਹੁੰਦੇ ਆ।
ਕਿਹੜੀ ਕਲਾਸ ਚ ਆ ਤੂੰ?
ਅੱਠਵੇਂ।
ਤੁਹਾਡਾ ਵੀ ਚੈਨਲ ਬਣਾ ਦਿੰਦੇ ਆ।
ਬਣਾ ਦੇ ਸਾਡਾ ਵੀ।
ਫੜਾ ਵਿੱਚ।
ਤੇ ਚਾਰ ਪੈਸੇ ਆ ਲੱਗਣਗੇ। ਵੀਡੀਓ ਵਾੜੀ ਤੇ ਤੈਨੂੰ ਪਤਾ ਮੈਂ ਪੂਰੀ ਸਿੱਖੀ ਆ।
ਭੂਆ ਜੀ ਨਵੀਆਂ ਕੰਮ ਕਰਦੀ ਤੇ
ਇਹ ਨਹੀਂ ਸਹੀ, ਪੁਰਾਣੀ ਕੱਢ।
ਬਸ ਤੇਰਾ ਹੁਣ ਕੇ
ਆ ਆ ਇੱਥੇ ਆਏ ਜੀ ਭੇਜੀ।
ਆ ਸੇਬ ਇੱਕ ਹੋਰ ਲਿਖਤਾ ਓਏ।
ਨਹੀਂ ਬੁੱਗੂ, ਸੇਬ ਨਹੀਂ ਲਿਖ।
ਆ ਦੇ
ਇਹ ਸੇਬ ਤੂੰ ਕਿੰਨੇ ਬਣਾਏ? ਸੇਬ ਦਿਖਾਈ ਕਿੱਥੇ?
ਅਲ ਦੀਦੀ, ਆ ਲੈ ਲਓ।
ਇੱਕ ਸੰਤਰਾ ਪਲੇਟ ਤੇ ਸ਼ਾਇਦ ਤੂੰ
ਆ ਲਓ।
ਆ ਤਾਂ ਸੇਬ ਆ। ਠੀਕ ਆ, ਠੀਕ ਆ।
ਹੋਰ ਲੈਣਾ ਪੀਜ਼ਾ?
ਬਸ ਪੁੱਤ।
ਕਿਹੜਾ ਤਾਂ ਬਣਾਉਣ ਲੱਗੇ ਦੀਦੀ?
ਸੇਬ।
ਪੂਰੀ ਪਿਓ ਸੇ।
ਆ ਫੇਰ ਸੇਬ ਲਿਖਤਾ ਯਾਰ।
ਅੰਗੂਰ ਬਣ। ਚੱਲ ਫਿਰ ਇੱਕ ਸੱਟ ਦੇ ਹੁਣ।
ਆ ਵੇ।
ਆ ਚੌਥਾ ਸੇਬ ਆ।
ਆ ਆ ਆ ਕੀ ਦੀ?
ਆ ਵੀ ਸੇਬ ਆ।
ਬਈ ਕਾਗਜ਼ ਨਾ ਖਰਾਬ ਕਰੋ, ਮਸਾਂ ਮਿਲਦੇ ਆ।
ਦਵਾ ਤੈਨੂੰ ਮੈਂ ਕੱਪ ਚ ਤੇ ਫੇਰ ਹੁਣ ਸਹੀ, ਹੁਣ ਸਹੀ ਤਾਂ ਗੱਲ ਹੈਗੀ ਆ।
ਆ ਸੰਤਰਾ।
ਸੰਤਰਾ
ਸਿੱਧਾ ਹੀ ਚੱਲਦੀ ਆ।
ਆ ਆ ਕੀ ਆ? ਆ ਸੰਤਰਾ ਕੀ ਆ?
ਆ ਆ ਵੀ ਸੰਤਰਾ, ਚਾਰ ਸੰਤਰੇ ਹੋ ਗਏ।
ਤੇ ਆ ਕੀ ਆ?
ਅੰਗੂਰ
ਅੰਗੂਰ। ਵੇਖ
ਉਹ ਹੁਣ ਫੜਾ ਦੇ।
ਵੇਖ, ਨਹੀਂ ਕੋਈ ਨਾ ਮੈਂ
ਫੁੱਫੜ ਨੂੰ ਦੇਣ ਲੱਗੇ ਨਾ, ਖਾਲੀ ਕਰਕੇ ਦੇ ਦੇ।
ਆਹ ਦੇਖ ਲੈ, ਸਾਲੀ ਬਣਦੀ ਆ ਨੀ। ਕਹਿੰਦੀ ਖਾਲੀ ਦੇ ਦੋ।
ਇੱਕ ਸੰਤਰਾ ਰਹਿ ਗਿਆ ਸਨ।
ਆ ਵੇਖ ਬਣਾਈ ਨੇ
ਆ ਕੀ ਆ ਨੂਰ?
ਸੰਤਰਾ ਇੱਕ ਰਹਿ ਗਿਆ।
ਹਾਂ ਹਾਂ, ਠੀਕ ਆ।
ਪੂਰੇ ਹੋ ਗਏ ਸੰਤਰੇ।
ਮੈਂ ਵੇਖੀ ਜਾਂਦੀ ਸੀ।
ਲਿਖ ਲਿਖ, ਸੰਤਰਾ ਇੱਕ ਹੋਰ।
ਇਹ ਫੋਨ ਆਈ ਜਾਂਦਾ।
ਕਿਹਦਾ ਜੀ?
ਚੱਕ ਲੈ ਸੰਤਰੇ
ਦੀਪ ਦਾ।
Rupinder ਦਾ। ਚੱਕੀ ਮਾੜਾ ਉਹਨਾਂ ਕੇ ਪਰ।
ਕੇਲੇ।
ਲਓ ਜੀ, ਹੁਣ ਆਪਾਂ ਕੇਲੇ ਦੀਆਂ ਪਰਚੀਆਂ ਨੇ, ਪਰਚੇ ਪਾਉਣੇ ਕੋਲ। ਮੈਨੂੰ ਇਹ ਕੀ ਸੀ?
ਇੱਕ ਕੇਲੇ ਵੀ ਸੀ। ਆ ਕੇਲੇ ਹਲੋ ਖਾਲੀ ਨਾ ਤਾਂ ਬਸ ਠੀਕ ਹੈ।
ਆਹ ਤਾਂ ਕੁਛ ਨਹੀਂ। ਕੇਲਾ ਆ, ਕੇਲਾ ਜੀ ਸਾਡਾ।
ਆ ਕਿਸੇ ਪੂਰੀ
ਚਾਰ, ਦੋ, ਇੱਕ, ਦੋ, ਤਿੰਨ, ਚਾਰ।
ਪੂਰੀ ਆ ਕਿਸੇ ਆ ਕੇਲਾ ਤੇ ਆ ਕੀ ਲਿਖਿਆ?
ਕੇਲਾ।
ਅੰਬ।
ਮੈਂ ਕਿਹਾ ਸਕੂਲ ਤੋਂ ਨਿੱਕਾ ਹੁੰਦਾ ਖੇਡਦਾ ਹੁੰਦਾ ਸੀ ਨਾ ਇਹ।
ਉਹ ਚੱਲ।
ਹੂੰ।
ਅਸੀਂ ਹੁਣ ਕਈ ਕਈ ਵਾਰ ਝੁੱਟੀ ਲਾਈ ਜਾਂਦੀਆਂ ਵਿੱਚ ਸਨਾ ਤੋਂ ਬਿਨਾਂ ਪੁੱਛੇ। ਦੇਖ ਲੈ ਤਾਂ ਕਹਿਣ ਦਾ ਕੁਛ ਉਹ ਕਵੇ ਨਾ ਤਾਂ ਕਵੇ।
ਉਹ ਤੈਨੂੰ ਜਸਕਰਨ ਸਰ ਪੜਾਉਂਦਾ ਨਾ ਇੰਗਲਿਸ਼?
ਮੈਂ ਤਾਂ ਕਦੇ ਕਦੇ ਵਾਲਾ।
ਪੜਾਉਂਦੇ ਆ ਨਾ ਸਰ?
ਹਾਂ, ਦੇਖੀ ਯਾਰ, ਮੈਂ ਤਾਂ ਗਿਣੇ ਵੀ ਨਹੀਂ ਅੰਬ ਕਿੰਨੇ ਹੋ ਗਏ।
ਹਲੋ
ਅੰਬ
ਬਿਨ ਗਿਣਤੀ ਤੇ ਦੇਖ ਲੈ ਵੀ ਕਿੰਨੇ ਹੋ ਗਏ, ਗਿਣੀ ਕਿੰਨੇ ਹੋ ਗਏ ਅੰਬ। ਚਾਰ ਹੋ ਗਏ, ਤਿੰਨ ਹੋ ਗਏ, ਦੋ ਹੋ ਗਏ।
ਇੱਕ, ਦੋ, ਤਿੰਨ, ਚਾਰ, ਪੰਜ, ਦੋ ਹੋਰ ਬਣਾਉਣੇ।
ਅੰਬ
ਉਹ ਕੁਛ ਹੋਰ ਬਣਾ ਲਾ।
ਵੀ ਅੰਬ ਚਾਰ ਪੂਰੇ ਹੋ ਗਏ।
ਹੋ ਗਏ, ਹੋ ਗਏ, ਹੋ ਗਏ।
ਅਮਰੂਦ।
ਅਮਰੂਦ।
ਅਮਰੂਦ ਬਣਾ ਦੇ। ਅਮਰੂਦ ਨਾ
ਕੋਈ ਜਾ।
ਸਹੀ ਗੱਲ ਆ ਨਾ ਪ੍ਰੀਤੋ ਦੇ ਵੀ ਆਹ ਲੁਕਣਾ ਨਹੀਂ ਹਨਾ।
ਨਹੀਂ, ਮੈਂ ਉਰਦੂ ਬੋਲ ਰਹੀ ਸੀ ਬੇਟਾ।
ਬੇਟਾ।
ਉਹ ਸਾਰੇ ਘਰੇ ਬੈਠੇ।
ਰੇਜ਼ਰ ਹੋ ਗਈ ਨੂਰ ਕੋਲੇ ਉਹ ਤੋਂ।
ਹਾਂ।
ਕਿਉਂ ਕਿੱਧਰ ਗਿਆ ਜੀ?
ਰੇਜ਼ਰ ਓਏ
ਬਸ ਹੋ ਗਏ ਪੂਰੇ ਅਮਰੂਦ ਵੀ।
ਖਾਲੀ
ਅਲਪੋ
ਕਿਹੜਾ ਕਿਹੜਾ ਕੱਦੂਗਾ ਫਿਰ?
ਖਾਲੀ ਵਾ।
ਅਲੋ ਅਲਪੋ ਇੱਥੇ ਪਏ ਸੀ ਕਾਗਜ਼ ਵਾਲਾ ਉਹ ਇੱਥੇ
ਬਾਲੀ ਭੈੜੀ ਗੱਲ ਤੇ
ਨੂਰ, ਇਹ ਨਹੀਂ ਪੜਨਾ।
ਲਿਖਿਆ।
ਅਮਰੂਦ ਬਣਾ ਲਾ। ਸਕੇਲ ਨਹੀਂ ਮਿਲ ਰਿਹਾ ਯਾਰ।
ਇੱਥੇ ਤਾਂ ਦੇਖਿਆ ਸੀਗਾ ਆ ਪਿਆ।
ਵਿੱਚ ਪੈਕ ਕਰਤਾ ਮੈਡਮ ਨੇ।
ਚੱਕ ਲੈ ਇਹ ਸਾਰਾ ਕੰਮ।
ਹੋਰ ਬਣਾ ਦੇ ਇੱਕ ਦਿਨ।
ਲੈ ਬਣਾ ਲੂੰ ਦੱਸ, ਹੋਰ ਕਾਹਦੀ ਬਣਾਉਣਾ? ਬਣਾਵਾਂ ਕਿਹੜੇ ਫਰੂਟ ਬਣਾਉਣਾ?
ਆ
ਅ ਇੱਕ ਮਿੰਟ, ਮੈਂ ਦੱਸਦੀ ਆ ਕਿਹੜੇ ਕਿਹੜੇ ਹੋ ਗਏ।
ਬਣਾ ਲਾ ਯਾਰ।
ਅੰਗੂਰ ਬਣਾ ਲਾ।
ਅੰਗੂਰ ਬਣਾਦਾ, ਸੇਬ ਵੀ ਬਣਾਦਾ, ਕੇਲਾ ਵੀ ਬਣਾਦਾ, ਅੰਗੂਰ, ਅੰਬ, ਅਮਰੂਦ।
ਲੀਚੀ ਬਣਾ ਲਾ।
ਠੀਕ ਹੈ। ਹਲੋ।
ਬਸ ਹੋ ਗਏ। ਇੱਕ ਪਰਚੀ ਛੱਡ ਕੇ ਹੋਣਾ ਪੂਰੇ।
ਇੱਕ, ਦੋ, ਤਿੰਨ,
ਲੀਚ।
ਲੀਚੀ ਲਿਖਿਆ ਸੀ।
ਚਾਰ,
ਆਇਆ ਚਾਰ ਹੋ ਗਏ, ਲੀਚੀ ਹੋ ਗਈ। ਜੇ और कुछ बनवाना है तो
ਪੰਜ,
ਬੁਆ ਬੁਆ ਜੀ, ਨੀਚੇ ਚਾਰ ਹੋ ਗਏ, ਨੀਚੇ ਚਾਰ
ਛੇ,
ਲੀਚੀ ਵੀ ਚਾਰ ਹੋ ਗਏ।
ਹੋ ਗਏ।
ਪੰਜ, ਸੱਤ ਹੋਰ। Thank you.
Welcome.
ਸਾਰੇ ਜਣੇ ਕੁੜੀ ਨੂੰ ਬਾਹਰ ਫੰਡ ਦੋ।
ਪਰ ਤੇ ਉਹਨਾਂ ਨੇ ਹੈਲਪ ਕੀਤੀ, ਮੈਂ ਕਿਹੜਾ ਨਹੀਂ ਕੀਤੀ।
ਹੈਲਪ।
ਮੈਂ ਘਰੇ ਤਾਂ ਇੰਨੀ ਵੱਡੀ ਹੈਲਪ ਕੀਤੀ ਆ।
ਹਾਂ, ਜਿਹੜੇ ਨੇ ਕਿਹਾ ਵੀ ਆਜੋ ਖੇਡੀ ਆ ਨਾ Sonu Kaur, ਜਿਹੜੇ ਨੇ ਕਿਹਾ।
ਇੱਧਰ ਚੱਕੀ, ਮੈਂ ਕਿਹੜੀ ਹੈਲਪ ਨਹੀਂ ਕੀਤੀ?
ਤੁਸੀਂ ਤਾਂ ਕੋਈ ਹੈਲਪ ਨਹੀਂ ਕੀਤੀ।
ਤੇ ਮੈਂ ਹੈਲਪ ਹੀ ਕੀਤੀ ਆ।
ਜਿਹੜਾ ਫੋਨ ਬੜੇ
ਮੈਂ ਕਿਹਾ ਇੱਕ ਕਾਪੀ ਨਾਲ ਵੀ ਚਾਹੀਦੀ ਨੀ, ਜਿਹਦੇ ਵੱਧ ਬਣਦੇ ਹੁੰਦੇ ਆ।
ਉਹ ਨਾਮ ਲਿਖਦੇ ਹੁੰਦੇ, ਨਾਮ ਲਿਖ ਕੇ ਉਹ ਕਰ ਦੇਣਗੇ।
ਲਿਆ ਕਾਪੀ ਤੇ ਨਾਮ।
ਇੱਕ ਮਿੰਟ ਰੁਕੋ।
ਫੁੱਫੜ ਦਾ ਨਾਮ ਕੀ ਆ?
ਉਹ ਜਮਾ ਖਾਲੀ।
ਦੀਪ Rupinder.
ਲੈ ਭੇਜੇ ਵਾਲੇ।
Rupinder.
ਬੀਬੀ ਜੀ, ਕਾਪੀ ਨਵੀਂ ਦੇ ਦਿਓ ਹੋਰ ਕੋਈ।
ਦਾ।
ਸਾਈਡ ਤੇ ਲਿਖਣਾ, ਇੱਥੇ ਲਿਖ ਦੋ, ਇੱਥੇ। ਆਹ ਵਾਰੇ ਚਲਾ ਆ ਲੈ ਕਰੀ।
ਚੱਕ ਲਓ।
Rupinder, ਫੁੱਫੜ ਦਾ ਨਾਮ Rupinder ਆ।
ਤਿੰਨ।
ਇੰਗਲਿਸ਼ ਚ ਕੱਲੇ ਅਕਸਰ ਹੀ ਲਿਖੀ ਆਵਾਂਗੇ।
ਹੁਣ ਤੇ ਮੈਂ ਲਿਖ ਦੋ, ਬੋਲੋ, ਲਿਖ ਦੋ ਪਹਿਲਾਂ ਦੀਪ।
ਵੇ ਇੰਗਲਿਸ਼ ਚ ਇੰਗਲਿਸ਼ ਚ ਨਾਮ ਹੀ ਲਿਖ ਦਿੰਦੇ ਆ ਇੰਗਲਿਸ਼ ਚ ਬਸ ਕੱਲਾ ਇੱਕ ਇੱਕ ਅੱਖਰ ਨਾ।
ਹਾਂ, ਦੀਪ।
ਚਲੋ ਮੈਂ ਕਦਾ।
Sonu ਐਸ।
double ਈ।
ਨਹੀਂ ਬੁੱਗ ਆਪਾਂ।
ਉਹ ਦੋ ਜਾਣੇ ਆ, ਫਿਰ ਐਸ ਤੇ ਵੀ ਤਿੰਨ ਜਾਣੇ ਹੋ ਜਾਣਗੇ।
ਹਾਂ, ਮੈਂ ਕਿਹਾ ਤੂੰ ਲਿਖ ਲੈਣਾ।
ਨਹੀਂ, ਤੇਰਾ ਮਤ ਪਤਾ ਹੈ। ਐਵੇਂ ਉਲਝਣਾ ਨਾ ਪੈ ਜੇ ਫਿਰ ਮੈਂ ਕਿਹਾ।
ਦੀਪ,
ਹੂੰ।
ਸੋਨੂ,
ਸੋਨੂ।
ਹੂੰ।
ਪ੍ਰੀਤ,
ਹੂੰ।
ਗੁਰਪ੍ਰੀਤ,
ਇਹ ਤਾਂ ਸਾਰੇ ਟੱਬਰ ਦਾ ਨਾਮ ਆ।
ਜੱਸੀ,
ਜੱਸੀ ਦਾ।
ਮੈਕ ਸੰਦੀਪ।
ਕਿੱਥੇ ਲਿਖਾਂ?
ਇੱਧਰ ਲਿਖ ਲਓ ਮੈਕ ਸੰਦੀਪ, ਵੈਸੇ ਕਰ ਲਓ।
ਮੈਕ।
ਆਹ ਕੀ ਲਿਖਿਆ ਹੋਇਆ ਓਏ? ਚਲੋ ਜੀ, ਹੁਣ ਅਸੀਂ ਖੇਡਣ ਲਈ ਰੈਡੀ ਆ।